ਦਲਿਤ ਵਿਰੋਧੀ ਸਰਕਾਰ ਸਿੱਖ ਵਿਰੋਧੀ ਸਰਕਾਰ
ਮੁਰਦਾਬਾਦ। ਮਾਫੀਆ ਸਰਕਾਰ ਮੁਰਦਾਬਾਦ। ਰੇਤ ਮਾਫੀਆ ਸਰਕਾਰ ਮੁਰਦਾਬਾਦ। ਕੇਬਲ ਮਾਫੀਆ ਸਰਕਾਰ ਮੁਰਦਾਬਾਦ। ਰੇਤ ਮਾਫੀਆ ਸਪੀਕਰ ਮੁਰਦਾਬਾਦ। ਰੇਤ ਮਾਫੀਆ ਰਾਣਾ ਮੁਰਦਾਬਾਦ। ਰੇਤ ਮਾਫੀਆ ਮੁੱਖ ਮੰਤਰੀ ਮੁਰਦਾਬਾਦ।
ਜੀ, ਤੇ ਅਸੀਂ ਤਾਂ ਆਪਾਂ ਉਹਨਾਂ ਨੂੰ ਕਹਿ ਹੁੰਦੇ ਆ।
ਅੱਛਾ,
ਅੱਛਾ ਜੀ, ਅੱਜ ਹੈਗਾ ਤੁਹਾਡੇ ਕੋਲ ਹੁਕਮ ਕੋਈ?
ਸਰ, ਸਾਈਨ ਹੋਏ ਹੋਏ ਆ?
ਦਿਖਾਓ ਜੀ। ਉਹਦੇ ਤੇ ਕੀ ਲਿਖਿਆ? ਲਿਖ ਲਓ ਜੀ।
ਅੱਛਾ, ਹੁਣ ਇੱਕ ਮਿੰਟ ਸਰ, ਪਲੀਜ਼ ਇੱਕ ਗੱਲ ਦੱਸੋ, ਅੱਜ ਉਹ ਸਾਈਨ ਹੋਇਆ ਹੈ, ਅਸੀਂ ਓਬੇ ਕਰਾਂਗੇ।
ਅਸੀਂ ਲੜਨਾ ਨਹੀਂ
ਅਸੀਂ ਓਬੇ ਕਰਾਂਗੇ। ਅਸੀਂ ਕੱਲ ਵੀ ਓਬੇ ਕਰਦੇ ਜੇ ਤੁਸੀਂ ਸਾਈਨ ਕੀਤਾ, ਆਰਡਰ ਲੈ ਕੇ ਆਓ। ਅਸੀਂ ਕਹਿ ਦਈਏ ਵੀ ਤੁਸੀਂ ਆਪਣੀ ਡਿਊਟੀ ਤੋਂ ਡਿਸਮਿਸ, ਇੱਕ ਪਰਚੱਟੂ ਲਿਖੀਏ, ਅਸੀਂ ਕੰਪਿਊਟਰ ਦੇ ਵਿੱਚੋਂ ਟਾਈਪ ਕਰਕੇ ਤੁਹਾਡੇ ਹੱਥ 'ਚ ਫੜਾ ਦਈਏ, ਮੰਨ ਜਾਓਗੇ ਤੁਸੀਂ? You are not suspend, you are not dismiss.
ਅਸੀਂ
ਮਤਲਬ ਬਿਨਾਂ ਸਾਈਨਾਂ ਤੋਂ ਇੱਕ ਗਿੱਦੜ ਪਰਚਾ ਲਿਆ ਕੇ ਸਾਡੇ ਮੂੰਹ ਤੇ ਚੇਪੋ, ਵੈਰੀ ਬੈਡ। ਆਪਣੀ ਡਿਊਟੀ ਕਰੋ ਤੁਸੀਂ। ਸਪੀਕਰ ਤੋਂ ਨਹੀਂ ਤਨਖਾਹ ਲੈਂਦੇ ਤੁਸੀਂ, ਸੀਐਮ ਤੋਂ ਨਹੀਂ ਲੈਂਦੇ।
ਔਰ ਸਾਡੀ ਨਾ ਲੜਾਈ ਤੁਹਾਡੇ ਨਾਲ ਨਹੀਂ, ਸਾਡੀ ਲੜਾਈ
ਤੁਹਾਡੇ ਹੱਕਾਂ ਦੀ ਲੜਾਈ ਇੱਧਰ। ਤੁਸੀਂ ਪੰਜਾਬੀ ਹੋ, ਅਸੀਂ ਤੁਹਾਡੇ ਹੱਕਾਂ ਦੇ ਚੌਕੀਦਾਰ ਹਾਂ, ਵਾਚਮੈਨ।
ਇਸ ਲਈ ਤੁਸੀਂ ਆਪਣਾ ਪਹਿਰਾ ਦਿਓ, ਅਸੀਂ ਹੁਣ ਆਪਣਾ ਕੰਮ ਕਰਨ ਲੱਗੇ। ਆਓ। ਪੰਜਾਬ ਸਰਕਾਰ
ਮੁਰਦਾਬਾਦ।
ਆਹ ਦੇਖ ਲਓ, ਆਹ ਸਾਡੀ ਹੱਟੀ ਦੇਖੋ।
ਅਸੀਂ ਆਪਣੀ ਹੱਟੀ ਲਾਵਾਂਗੇ, ਨਹੀਂ ਕਹਿਣਾ
ਆਹ ਦੇਖੋ ਇੱਕ ਦਿਓ ਮੈਨੂੰ ਯਾਰ।
ਬਾਕੀ ਵੀ ਲਿਆਓ ਕੱਢ ਕੇ, ਕਿੱਥੇ ਆ? ਲਿਆਓ ਕਨੋਪੀ ਲਾ, ਚੱਲ ਕਾਗਜ਼ ਦਾ ਲਾਓ।
ਕੈਨੋਪੀ ਲੱਗਣੀ ਹੈ।
ਅਸੀਂ ਕੈਨੋਪੀ ਲਾਉਣ ਲੱਗੇ ਰੁਕੋ ਤੁਸੀਂ।
ਇੱਧਰ ਆ ਜਾਓ। ਇਹਨਾਂ ਨੂੰ ਲਾ ਲੈਣ ਦੇ, ਇੱਕ ਇੱਕ ਫੜ ਲਓ। ਆ
ਇਹ ਫੜੋ ਭਾਜੀ, ਆ ਦਿਓ ਥੋੜਾ ਜਿਹਾ ਭਾਜੀ, ਥੋੜਾ ਪਿੱਛੇ, ਥੋੜਾ ਪਿੱਛੇ।
ਇੱਕ ਐਮਐਲਏ
ਭਾਜੀ, ਥੋੜਾ ਜਿਹਾ ਪਿੱਛੇ, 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 ਪਿੱਛੇ।
ਪਿੱਛੇ ਆ ਜਾਓ ਥੋੜਾ। ਮਾਫੀਆ ਸਰਕਾਰ ਮੁਰਦਾਬਾਦ। ਮਾਫੀਆ ਸਰਕਾਰ ਮੁਰਦਾਬਾਦ। ਮਾਫੀਆ ਸਰਕਾਰ ਮੁਰਦਾਬਾਦ। ਮਾਫੀਆ ਸਰਕਾਰ ਮੁਰਦਾਬਾਦ। ਰੇਤਾ ਬਜਰੀ ਖਾਣ ਵਾਲੀ ਸਰਕਾਰ ਮੁਰਦਾਬਾਦ। ਜ਼ਮੀਨਾਂ ਹੜਪ ਕਰਨ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਅੱਛਾ, ਅੱਜ ਸਾਡਾ ਤੁਸੀਂ ਮਨਸੂਬਾ ਯਾਰ, ਇੱਕ ਸਾਡਾ ਮਨਸੂਬਾ ਸੁਣ ਲਓ ਪਹਿਲਾਂ। ਦੇਖੋ, ਗੱਲ ਇਹ ਆ,
ਕਨਸੈਪਟ ਸਾਡਾ।
ਉਦਣ ਰਾਜੇ ਵੜਿੰਗ ਨੇ ਹੱਟੀ ਲਾਈ ਸੀ ਨਾ ਨਕਲੀ, ਅਸੀਂ ਲਾਉਣ ਲੱਗੇ ਆ ਅਸਲੀ। ਜਿਹੜਾ ਇਹ ਕਹਿੰਦਾ ਸੀ congress ਕਿ ਬਾਦਲਾਂ ਦੀ ਹੱਟੀ, ਸਾਡਾ ਕਨਸੈਪਟ ਹੈਗਾ ਵਾ, ਅਸੀਂ ਅਸਲੀਅਤ ਦੱਸਣ ਆਏ ਆ। congress ਮਾਫੀਆ ਨੇ ਕੀਤਾ ਬਾਦਲਾਂ ਦੀ ਹੱਟੀ ਤੇ ਕਬਜ਼ਾ।
ਬਾਦਲਾਂ ਦੀ ਹੱਟੀ ਨੇ ਕੀਤਾ congress ਨੇ
congress ਮਾਫੀਆ ਨੇ ਕੀਤਾ ਬਾਦਲਾਂ ਦੀ ਹੱਟੀ ਤੇ
ਵਿੱਚ ਆਓ, ਵਿੱਚ ਵਿੱਚ, ਪਿੱਛੋਂ ਪਿੱਛੋਂ
ਕਬਜ਼ਾ,
congress ਮਾਫੀਆ ਨੇ ਕੀਤਾ ਬਾਦਲਾਂ ਦੀ ਹੱਟੀ ਤੇ
ਪਿੱਛੋਂ ਜਾਓ, ਪਿੱਛੋਂ।
ਕਬਜ਼ਾ,
congress ਮਾਫੀਆ ਨੇ ਕੀਤਾ ਬਾਦਲਾਂ ਦੀ ਹੱਟੀ ਤੇ congress
ਕਬਜ਼ਾ,
ਹੋਰ ਥੋੜਾ ਇਧਰ।
ਮਾਫੀਆ ਨੇ ਕੀਤਾ ਬਾਦਲਾਂ ਦੀ ਹੱਟੀ ਤੇ ਕਾਂਗਰਸੀ ਮਾਫੀਆ ਨੇ ਕੀਤਾ ਬਾਦਲਾਂ ਦੀ ਹੱਟੀ ਤੇ congress ਮਾਫੀਆ ਨੇ ਕੀਤਾ ਬਾਦਲਾਂ ਦੀ ਹੱਟੀ ਤੇ।
ਕਬਜ਼ਾ, ਕਬਜ਼ਾ, ਕਬਜ਼ਾ। ਆ ਹੁਣ ਸਾਡਾ ਤੁਸੀਂ ਇੱਕ ਵਾਰੀ ਹੱਟੀ ਦੇਖ ਜਾਓ ਤੇ ਸਭ ਕੁਝ ਮਿਲ ਰਿਹਾ ਉੱਥੇ, ਰੇਤਾ ਬਜਰੀ, ਸਰਕਾਰੀ ਜ਼ਮੀਨ।
ਅਸੀਂ ਹੱਟੀ ਲਾਉਣ ਲੱਗੇ, ਤੁਹਾਡੇ ਕੋਲ ਹੀ ਰਹਿਣਾ।
ਇੱਕ ਮਿੰਟ, ਇੱਕ ਮਿੰਟ।
ਸੁਣ ਲਓ, ਇਹਨਾਂ ਦੀ ਵੀ ਗੱਲ ਸੁਣ ਲਓ ਯਾਰ। ਆਓ ਪਿੱਛੇ ਆ ਜਾਓ, ਕੋਈ ਗੱਲ ਨਹੀਂ।
ਪਿੱਛੇ ਨਹੀਂ ਮੁੜਦੇ, ਬੈਕ ਗੇਟ ਨਹੀਂ, ਸਿੱਧਾ ਹੀ ਆ।
ਉਹਨਾਂ ਨੂੰ ਪਿੱਛੇ ਬੰਦੇ ਹੀ ਲੈ ਰਹੇ।
ਸਰ
हाँ, अच्छा लगे।
ਇੱਕ ਮਿੰਟ, ਆਪਣਾ ਉਹ ਬੈਨਰ ਕਿੱਥੇ ਜੀ?
ਉਹ ਬੈਨਰ ਡੰਡੇ ਪਾ ਕੇ ਹੱਟੀ ਤੇ ਸਜਾਉਣਾ ਜੀ।
हाँ, बैनर।
ਨਹੀਂ, ਉਹ ਇੱਕ ਵਾਰੀ ਇੱਥੇ ਵੀ ਲਾ ਦਈਏ ਨਾ।
हाँ,
ਲਿਆਓ ਵੀ ਬੈਨਰ, ਡੰਡਾ ਪਾ ਕੇ ਲਿਆਓ।
ਉਹ ਇੱਕ ਮਿੰਟ, ਉਹ ਲਿਆਓ ਜਰਾ, ਉਹ ਬੈਨਰ ਲਿਆਓ।
ले आओ भाई, ले आओ।
congress ਮਾਫੀਆ ਨੇ ਬਾਦਲਾਂ ਦੀ ਹੱਟੀ ਤੇ ਕੀਤਾ।
रुको, बैनर आ रहा है, रुको अभी बैनर।
ਕਬਜ਼ਾ,
congress ਮਾਫੀਆ ਨੇ ਬਾਦਲਾਂ ਦੀ ਹੱਟੀ ਤੇ ਕੀਤਾ
ਕਬਜ਼ਾ, ਕਬਜ਼ੇ ਵਾਲੀ ਸਰਕਾਰ ਮਾਫੀਆ ਸਰਕਾਰ ਮਾਫੀਆ ਸਰਕਾਰ badal ਸਰਕਾਰ, congress ਸਰਕਾਰ, congress ਸਰਕਾਰ, ਮਾਫੀਆ ਸਰਕਾਰ, ਰੇਤਾ ਬਜਰੀ ਖਾਣ ਵਾਲੀ ਸਰਕਾਰ ਮੁਰਦਾਬਾਦ, ਜ਼ਮੀਨਾਂ ਹੜਪ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
congress ਮਾਫੀਆ ਨੇ ਕੀਤਾ ਬਾਦਲਾਂ ਦੀ ਹੱਟੀ ਤੇ ਕਬਜ਼ਾ। congress ਮਾਫੀਆ ਨੇ ਕੀਤਾ ਬਾਦਲਾਂ ਦੀ ਹੱਟੀ ਤੇ ਕਬਜ਼ਾ। ਰਾਜੇ ਵੜਿੰਗ ਦੀ ਹੱਟੀ ਤੇ ਕਬਜ਼ਾ, ਬਾਦਲਾਂ ਦੀ ਹੱਟੀ ਤੇ ਕੀਤਾ ਰਾਜੇ ਵੜਿੰਗ ਨੇ ਕਬਜ਼ਾ।
ਕਬਜ਼ਾ। ਬਾਦਲਾਂ ਦੀ ਰੇਤੇ ਦੀ ਦੁਕਾਨ ਤੇ ਰਾਣੇ ਨੇ ਕੀਤਾ।
ਬਾਦਲਾਂ ਦੀ ਹੱਟੀ ਤੇ ਕੀਤਾ
ਬਾਦਲਾਂ ਦੀ ਰੇਤੇ ਦੀ ਹੱਟੀ ਤੇ ਰਾਣੇ ਨੇ ਕੀਤਾ। ਬਾਦਲਾਂ ਦੇ ਫਾਸਟ ਵੇ ਕੇਬਲ ਮਾਫੀਆ ਤੇ captain ਨੇ ਕੀਤਾ। ਬਾਦਲਾਂ ਦੇ ਫਾਸਟ ਵੇ ਕੇਬਲ ਮਾਫੀਆ ਤੇ ਰਾਣੇ ਤੇ ਸੀਐਮ ਨੇ ਕੀਤਾ
ਕਬਜ਼ਾ। ਰੇਤਾ ਬਜਰੀ ਬਾਦਲਾਂ ਦੇ ਮਾਫੀਆ ਤੇ ਕੀਤਾ ਸਪੀਕਰ ਨੇ
ਕਬਜ਼ਾ।
ਸਪੀਕਰ।
ਅਸੀਂ ਇਹਨਾਂ ਦੇ ਨਾਲ। ਪੰਜਾਬ ਸਰਕਾਰ, ਦਲਿਤਾਂ ਦੀ ਵਿਰੋਧੀ ਆ, ਪੱਗਾਂ ਲਾਹ ਰਹੀ ਹੈ ਸਾਡੀਆਂ, ਸਿੱਖਾਂ ਦੀਆਂ ਪੱਗਾਂ ਲਾਹ ਰਹੀ ਹੈ, ਦਲਿਤ ਵਿਰੋਧੀ ਹੈ ਔਰ ਇਹ ਸਰਕਾਰ ਦਾ ਅਸੀਂ ਵਿਰੋਧ ਕਰਾਂਗੇ।
ਬਾਦਲਾਂ ਦੇ ਰੇਤਾ ਬਜਰੀ ਦੇ ਸਰਕਾਰ। ਅੱਛਾ, ਉਹ ਬੈਨਰ ਲਿਆਂਦਾ।
ਗਿਆ ਹੋਇਆ ਬੰਦਾ, ਲੈਣ ਗਿਆ ਹੋਇਆ।
ਰੇਤਾ ਬਜਰੀ ਬਾਦਲਾਂ ਦੇ ਮਾਫੀਆ ਤੇ ਕੀਤਾ ਸਪੀਕਰ ਨੇ, ਸਪੀਕਰ ਦੇ ਜਵਾਈ ਨੇ।
ਕਬਜ਼ਾ, ਕਬਜ਼ਾ।
ਇੱਥੇ ਜਵਾਈ ਵੀ ਹੈਗਾ ਉੱਤੇ। ਉਹ ਕਿੱਥੇ ਆ ਜਵਾਈ? ਪਛਾਣੋ ਜਵਾਈ, ਦੇਖੋ ਕਿੱਥੇ ਆ।
ਆ ਜਵਾਈ ਵਾਲੀ ਫੋਟੋ ਕਿੱਥੇ ਆ?
ਉਹ ਤਾਂ ਹਾਲੇ ਨੇਪਾਲੀ ਵੀ ਆ।
ਉਹ ਆ ਗਿਆ
ਆ ਇਹਦਾ ਜਵਾਈ ਆ ਸਪੀਕਰ ਦਾ।
ਇਹ ਆ ਧਰੁਵ ਸਿੰਘ ਕੁੰਵਰ, BKS ਦੇ ਨਾਮ ਦੇ ਉੱਤੇ ਜਿਹੜਾ ਰੋਪੜ ਔਰ ਅਨੰਦਪੁਰ ਸਾਹਿਬ ਦੇ ਵਿੱਚ ਮਾਫੀਆ ਦਾ ਸਰਗਣਾ, ਸਪੀਕਰ ਤੇ ਸਪੀਕਰ ਦਾ ਜਵਾਈ ਤੇ ਸਪੀਕਰ ਦੀ ਸਾਰੀ ਫੈਮਿਲੀ।
ਹਾਂ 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 ਯਾਰ, ਅੱਗੇ।
ਆ ਜਾਓ ਉੱਥੇ ਤੇ।
ਇੱਕ ਮਿੰਟ, ਇੱਕ ਮਿੰਟ, ਉਹ ਬੈਨਰ, ਬੈਨਰ ਆ ਰਿਹਾ, ਬੈਨਰ।
ਹੁਣ ਸਾਡਾ ਜਰਾ ਯਾਰ ਹੋ ਗਿਆ ਬਹੁਤ ਹੁਣ ਨਾ ਸਾਡਾ ਸਟਾਲ, ਅਸੀਂ ਹੱਟੀ ਲਾਉਣੀ ਹੈ ਨਾ ਉਹਦੀ, ਤੁਹਾਨੂੰ ਸਾਰਾ ਕੁਝ ਮਿਲਣਾ ਉੱਥੇ, ਰੇਤਾ ਬਜਰੀ।
ਸਰ, ਉੱਥੇ ਲਾਉਣ ਲੱਗਿਆ ਹੱਟੀ, ਜਾ ਨਹੀਂ ਰਹੇ ਅਸੀਂ, ਇੱਥੇ ਹੀ ਆ। ਅਸੀਂ ਦੁਕਾਨ ਸਜਾਉਣ ਲੱਗੇ ਆ, ਚਿੰਤਾ ਨਾ ਕਰੋ। ਇੱਥੇ ਆ ਗੱਡੀ ਪਰੇ ਕਰਾ ਕੇ ਲਾਓ,
ਅਗਲੇ ਪਾਸੇ ਲਿਆਓ ਯਾਰ ਬਹਿਸ, ਇੱਥੇ ਲਿਆਓ ਨਾ, ਆਪਾਂ ਕਾਰਾਂ 'ਚ ਕੋ ਵੜਦੇ ਆ, ਇੱਧਰ ਲਿਆਓ ਜਰਾ।
ਇੱਥੇ ਲਾਓ ਇੱਧਰ ਕਾਕੇ।
ਛਾਂ ਚ ਲਾਓ ਨਾ, ਛਾਂ ਚ, ਛਾਂ ਚ ਵਧੀਆ ਲੱਗਣੀ ਤੇ ਇੱਥੋਂ ਆਦੀ ਧੁੱਪ ਆਦੀ ਛਾਂ।
ਹੈ ਉਹ ਖਾਲੀ ਉੱਥੇ ਲਾਉਣੇ ਆ, ਉਹ ਖਾਲੀ ਹੈਗੀ।
ਉਧਰ ਨੇਪਾਲੀ ਵਾਲਾ ਦੇ
ਓਕੇ ਓਕੇ ਓਕੇ, ਆ ਸਹੀ ਆ, ਖਾਲੀ ਹੈਗਾ ਪਲੇਸ,
ਇੱਥੇ ਲਾਓ, ਇੱਥੇ ਕੀ ਹੈ, ਇੱਧਰ ਲਿਆਓ ਕੈਨਪੀ ਯਾਰ, ਲਿਆਓ, ਖੋਲੋ ਜਰਾ ਆਹ ਸਾਰੇ ਆਪਣੇ ਬੈਨਰ।
ਇੱਥੇ ਲਾ ਲਓ ਫਿਰ ਕਾਕੇ। ਉਹ ਕੈਨੋਪੀ ਹੈਗੀ ਆ, ਦੁਕਾਨ ਸਜਣ ਲੱਗੀ ਆ ਦੁਕਾਨ।
ਥੋੜੀ ਛਾਂ ਚੱਲ ਜਾਓ, ਕਿੱਥੇ ਯਾਰ, ਕਹਿੰਦੇ ਛਾਂ ਧੁੱਪ ਚ ਨਾ ਦੱਸੋ ਯਾਰ, ਬੋਲੋ ਕੀ ਕਰਨਾ।
ਜਗ੍ਹਾ ਖਾਲੀ ਸਾਰੀ ਬਾਈ ਜੀ ਇੱਧਰ, ਉਹ ਸਾਰੀ ਜਗ੍ਹਾ ਖਾਲੀ ਹੈ ਜੀ, ਵੱਡੀ ਗੱਡੀ ਲੱਗ
ਲਾ ਦਿੰਦੇ ਆ
ਆ ਇੱਥੇ
ਜਾਣੀ।
ਸਾਨੂੰ ਉਹਦੇ ਨਾਲ ਕੀ ਯਾਰ,
ਸਹੀ ਹੈ ਯਾਰ, ਸਹੀ ਹੈ,
ਚਲੋ ਆ ਜਾਓ ਉਧਰ।
ਇੱਥੇ ਲਾਓ।
ਯਾਰ ਇੱਕ ਗੱਲ ਠੀਕ ਹੈ ਬਹਿਸ ਨਹੀਂ, ਇਹ ਕਹਿੰਦੇ ਇੱਧਰ ਲਾਓ so that building also comes ਨਾ ਵਿਦਾਨ।
ਹਾਂ ਸਹੀ ਹੈ।
ਇੱਧਰ ਲਿਆਓ ਯਾਰ।
ਬਾਦਲਾਂ ਦੇ ਰੇਤੇ ਦੀਆਂ ਖੱਡਾਂ ਤੇ ਰਾਣੇ ਨੇ ਕੀਤਾ ਕਬਜ਼ਾ। ਬਾਦਲਾਂ ਦੀਆਂ ਰੇਤੇ ਦੀਆਂ ਖੱਡਾਂ ਤੇ ਰਾਣੇ ਨੇ ਕੀਤਾ ਕਬਜ਼ਾ। ਬਾਦਲਾਂ ਦੀਆਂ ਰੇਤੇ ਦੀਆਂ ਖੱਡਾਂ ਤੇ ਰਾਣੇ ਨੇ ਕੀਤਾ ਕਬਜ਼ਾ।
ਹੱਟੀ ਲਾਓ, ਹੱਟੀ, ਹੱਟੀ। ਆਓ, ਪਿੱਛੇ ਆਓ, ਪਿੱਛੇ ਆਓ।
ਬਾਦਲਾਂ ਦੀ ਕੇਬਲ ਮਾਫੀਆ ਤੇ captain ਨੇ ਕੀਤਾ ਕਬਜ਼ਾ।
ਓਏ, ਗਿਰ ਜਾਏਗਾ।
ਬਾਦਲਾਂ ਦੇ ਕੇਬਲ ਮਾਫੀਆ ਤੇ captain ਨੇ ਕੀਤਾ ਕਬਜ਼ਾ। ਬਾਦਲਾਂ ਦੇ ਕੇਬਲ ਮਾਫੀਆ ਤੇ captain ਨੇ ਕੀਤਾ ਕਬਜ਼ਾ।
ਥੋੜਾ पीछे आओ, पीछे आओ चुपचाप, ਥੋੜੇ ਜਿਹਾ
ਹੋਰ ਸੋਸ਼ਲ ਮੀਡੀਆ ਤੇ ਚੱਲਿਆ ਸੀਗਾ, ਪਾਕਿਸਤਾਨੀਆਂ ਨੂੰ ਰੇਤਾ, ਨੇਪਾਲੀਆਂ ਨੂੰ, ਪੰਜਾਬੀਆਂ ਨੂੰ ਕੀ ਛੁਣਛੁਣਾ।
ਪੰਜਾਬੀਆਂ ਨੂੰ ਛੁਣਛਣਾ ਡੇਢ ਲਾਓ।
ਆ ਬਿਜਲੀ ਪਾਕਿਸਤਾਨੀਆਂ ਨੂੰ, ਰੇਤਾ ਨੇਪਾਲੀਆਂ ਨੂੰ, ਪੰਜਾਬੀਆਂ ਨੂੰ ਕੀ ਆ? ਛੁਣਛੁਣਾ। ਰੇਤਾ ਨੇਪਾਲੀਆਂ ਨੂੰ, ਬਿਜਲੀ ਪਾਕਿਸਤਾਨੀਆਂ ਨੂੰ, ਪੰਜਾਬੀਆਂ ਨੂੰ ਕੀ ਆ? ਛੁਣਛੁਣਾ। ਆ ਛੁਣ ਛੁਣੇ ਵਾਲੀ ਸਰਕਾਰ ਹੈ। ਅੱਜ badal ਨੇ, ਅਮਰਿੰਦਰ ਸਿੰਘ ਨੇ ਕਿਹਾ ਵਾ ਕਿ ਅਸੀਂ 9500 ਕਰੋੜ ਦਾ ਪੈਕੇਜ ਦੇਵਾਂਗੇ। ਭਰਾਓ ਤੇ ਸਤਿਕਾਰਯੋਗ ਮੀਡੀਆ ਵਾਲਿਓ, 50 ਸਾਲਾਂ 'ਚ 9500 ਕਰੋੜ ਰੁਪਈਆ ਦੇਣਾ, ਇਹਨਾਂ ਦਾ ਵਿਆਜ ਹੀ ਬਣ ਜਾਣਾ 1 ਲੱਖ ਕਰੋੜ ਦਾ। ਕਿਸਾਨਾਂ ਦਾ 1 ਲੱਖ ਕਰੋੜ ਰੁਪਏ ਦਾ ਵਿਆਜ ਅਗਰ 10% ਲਾਈਏ ਸਾਲ ਦਾ ਤੇ 10,000 ਕਰੋੜ ਰੁਪਈਆ ਸਾਲ ਦਾ ਬਣ ਜਾਂਦਾ। ਵਿਆਜ ਵੀ ਨਹੀਂ ਦੇ ਰਹੀ ਸਰਕਾਰ, ਪ੍ਰਿੰਸੀਪਲ ਤਾਂ ਕੀ ਦੇਣਾ। ਇਸ ਲਈ ਬਾਦਲਾਂ ਦੀ ਰੇਤਾ ਬਜਰੀ ਦੀ ਦੁਕਾਨ ਤੇ ਕੀਤਾ ਸਪੀਕਰ ਦੇ ਜਵਾਈ ਨੇ ਕਬਜ਼ਾ। ਬਾਦਲਾਂ ਦੀ ਰੇਤਾ ਬਜਰੀ ਦੀ ਦੁਕਾਨ ਤੇ ਸਪੀਕਰ ਦੇ ਜਵਾਈ ਨੇ ਕੀਤਾ ਕਬਜ਼ਾ।
ਕੀ ਇਹ ਪ੍ਰੋਟੈਸਟ ਕਰਦੇ?
ਬਾਦਲਾਂ ਦੇ ਕੇਬਲ ਮਾਫੀਆ ਤੇ captain ਮੁੱਖ ਮੰਤਰੀ ਨੇ ਕੀਤਾ ਕਬਜ਼ਾ। ਬਾਦਲਾਂ ਦੇ ਕੇਬਲ ਮਾਫੀਆ ਫਾਸਟਵੇ ਤੇ ਮੁੱਖ ਮੰਤਰੀ ਨੇ ਕੀਤਾ ਆ ਹੈਗਾ।
ਉਹ ਲਿਆਓ ਆਪਣਾ ਯਾਰ। ਇਸ ਤਰ੍ਹਾਂ ਵਾ ਕਿ ਉਦਣ ਰਾਜੇ ਵੜਿੰਗ ਨੇ ਇੱਕ ਫਰਜ਼ੀ ਹੱਟੀ ਲਾਈ ਸੀ, ਬਾਦਲਾਂ ਦੀ ਹੱਟੀ ਕਹਿ ਕੇ। ਅੱਜ ਸਾਡੀ ਹੱਟੀ ਅਸੀਂ ਅਸਲੀ ਲੈ ਕੇ ਆਏ ਆ। ਜਿਹੜਾ ਮਾਫੀਆ ਬਾਦਲਾਂ ਦਾ 10 ਸਾਲ ਸੀਗਾ, congress ਨੇ ਵਿੱਚੇ ਰਾਜੇ ਵੜਿੰਗ ਹੋਣਾ ਨੇ, ਇਹਨਾਂ ਦੇ ਬੌਸ ਅਮਰਿੰਦਰ ਨੇ, ਸਪੀਕਰ ਨੇ ਔਰ ਰਾਣੇ ਗੁਰਜੀਤ ਨੇ, ਇਹਨਾਂ ਨੇ 3 ਮਹੀਨਿਆਂ 'ਚ ਸਾਰੇ ਰਿਕਾਰਡ ਤੋੜ ਦਿੱਤੇ ਨੇ। ਔਰ ਅੱਜ ਕਬਜ਼ਾ ਜਿਹੜਾ ਹੈ ਸਾਰੇ ਤਰ੍ਹਾਂ ਦੀਆਂ ਹੱਟੀਆਂ ਤੇ, ਬਾਦਲਾਂ ਦੀ ਹੱਟੀਆਂ ਤੇ congress ਨੇ ਕੀਤਾ ਕਬਜ਼ਾ। ਅੱਜ ਸਾਡੀ ਹੱਟੀ ਉਹ ਆ, ਇੱਥੇ ਰੇਤਾ ਬਜਰੀ ਵੀ ਮਿਲੇਗੀ, ਇੱਥੇ ਸੂਮ ਪਿੰਡ ਦੀ ਸਰਕਾਰੀ ਜ਼ਮੀਨ ਵੀ ਮਿਲੇਗੀ, ਆ ਬਹਾਦਰ ਵੀ ਮਿਲੇਗਾ, ਆ ਸਪੀਕਰ ਦਾ ਜਵਾਈ ਵੀ ਮਿਲੇਗਾ। ਅੱਜ ਸਾਰੀ ਹੱਟੀ ਫਾਸਟ ਵੇ ਵੀ ਮਿਲੇਗੀ।
ਫਾਸਟਵੇ ਵੀ ਮਿਲੂਗਾ।
ਬਹੁਤ ਭੜਾਸ ਆ, ਬਹੁਤ ਗੁੱਸਾ, ਬਹੁਤ ਭੜਾਸ ਆ।
ਹਾਂਜੀ ਹਾਂਜੀ, ਪੜਾਸ ਇਸ ਕਰਕੇ
ਜੈ ਗੁੱਸਾ ਨਹੀਂਗਾ, ਨਾ ਭੜਾਸ ਆ ਨਾ ਗੁੱਸਾ, ਸੱਚ ਦੀਆਂ ਗੱਲਾਂ ਨੇ। ਹੋ ਸਕਦਾ ਸੱਚ ਕੜਵਾ ਲੱਗੇ, ਤੁਹਾਨੂੰ ਵੀ ਲੱਗਦਾ, ਤੁਸੀਂ ਤਾਂ ਮੇਰੇ ਸਾਥੀ ਹੋ,
ਉਹ ਬੈਨਰ ਕਿੱਥੇ ਆ? ਲਿਆਓ
ਮੈਨੂੰ ਨਹੀਂ ਲੱਗਦਾ ਹੈਗਾ।
ਤੁਹਾਨੂੰ ਨਹੀਂ ਲੱਗਦਾ, ਪੂਰੇ ਪੰਜਾਬ 'ਚ ਨਹੀਂ, ਕੁੱਲ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਨਹੀਂ ਲੱਗਦਾ।
ਆ, ਲਿਆਓ ਆ।
ਉਹ ਕਹਿੰਦੇ ਵੀ ਦੱਸੋ ਬਹਿਸ ਤੇ ਖਹਿਰਾ ਝੂਠ ਕੀ ਬੋਲਦੇ ਆ? ਜੇ ਝੂਠ ਬੋਲਦੇ ਆ ਤੇ ਵਿਧਾਨ ਸਭਾ ਦੇ ਅੰਦਰ ਬਹਿਸ ਤੇ ਕਿਉਂ ਭੱਜਦੇ ਹੋ? ਤੁਸੀਂ 77 ਹੋ, ਅਸੀਂ 2 ਆ। ਤੁਸੀਂ 77 ਜਾਣੇ ਹੋ, ਜੇ ਤੁਹਾਡੇ ਪੱਲੇ ਸਚਾਈ ਆ ਤੇ ਬਹਿਸ ਕਰੋ।
ਉੱਥੇ ਲਾਓ, ਉੱਥੇ ਲਾਓ।
ਸੋ ਅੱਜ ਦਾ ਕਨਸੈਪਟ ਕੀ ਆ? ਅੱਜ ਦਾ ਕਨਸੈਪਟ ਆ ਕਿ ਜਿਹੜਾ 10 ਸਾਲ ਬਾਦਲਾਂ ਦੇ ਰੇਤ ਮਾਫੀਆ ਨੇ 2,95,000 ਕਰੋੜ ਰੁਪਏ ਦਾ ਪੰਜਾਬ ਸੂਬੇ ਦਾ ਰੇਤਾ ਤੇ ਬਜਰੀ ਖਨਨ ਮਾਫੀਆ ਬਣਾ ਕੇ 2,95,000 ਕਰੋੜ ਰੁਪਈਆ ਖਾਦਾ ਤੇ ਉਹ ਹੱਟੀ ਦੇ ਉੱਤੇ congress ਮਾਫੀਆ ਨੇ ਕਬਜ਼ਾ ਕਰ ਲਿਆ। ਕੇਬਲ ਮਾਫੀਆ ਫਾਸਟਵੇ 12,377 ਕਰੋੜ ਰੁਪਈਆ। ਸਰਗਣਾ ਕੌਣ ਆ? ਗੁਰਦੀਪ ਝਾਰ, ਜਿਹੜਾ sukhbir badal ਨੂੰ ਉਹ ਦੇਖੋ ਬਾਏ ਬਾਏ ਕਰਕੇ captain ਦੀ ਉਂਗਲ ਫੜ ਲਈ ਉਹਨੇ। ਤੇ ਪੰਜਾਬ ਦੇ ਅੰਦਰ ਜਿਹੜਾ ਕੇਬਲ ਮਾਫੀਆ, ਜਿਹੜੀ ਦੁਕਾਨ ਕੇਬਲ ਮਾਫੀਏ ਦੀ ਬਾਦਲਾਂ ਦੀ ਸੀ, ਤੇ ਉਹਦੇ ਤੇ ਕਿਹਨੇ ਕਬਜ਼ਾ ਕਰ ਲਿਆ?
ਬਿਲਕੁਲ ਸੁਖਪਾਲ ਜੀ, ਇਹੋ ਜਿਹੜੇ ਮੁੱਦੇ ਅਗਰ ਵਿਧਾਨ ਸਭਾ ਦੇ ਅੰਦਰ ਬੈਠ ਕੇ ਤੁਹਾਡੀ ਪਾਰਟੀ 'ਚ ਤੁਹਾਨੂੰ ਮੁਅੱਤਲ ਕਰ ਦਿੱਤਾ ਕਿ ਤੁਸੀਂ ਵੀਡੀਓ ਵਾਇਰਲ ਕੀਤੀ ਹੈਗੀ ਹੈ, ਰਿਕਾਰਡ ਤੇ ਆ ਜਾਂਦੇ।
captain ਨੇ ਕਰ ਲਿਆ।
ਦੇਖੋ, ਸਾਨੂੰ ਸਾਰਿਆਂ ਨੂੰ ਕੋਈ ਸ਼ੌਂਕ ਨਹੀਂਗਾ ਖਲਲ ਪਾਉਣ ਦਾ, ਕਾਰਵਾਈ ਰੋਕਣ ਦਾ। ਯਕੀਨ ਰੱਖਣਾ, ਮੈਂ ਆਪਣੇ ਸਤਿਕਾਰਯੋਗ ਸਾਰੇ ਪੰਜਾਬੀਆਂ ਨੂੰ ਇਮਾਨਦਾਰੀ ਨਾਲ ਦੱਸਣਾ ਚਾਹੁੰਦਾ, ਇੱਕ ਮਿੰਟ ਨਹੀਂ ਬੋਲਣ ਦਿੰਦਾ ਸਪੀਕਰ ਅੰਦਰ। ਉਹਦਾ ਜਿਹੜਾ ਅਸੀਂ ਖੱਬੇ ਪਾਸੇ ਬਹਿੰਦੇ ਆ, ਉਹਦਾ ਖੱਬਾ ਪਾਸਾ ਹੀ ਪੈਰਾਲਾਈਜ਼ ਹੋ ਗਿਆ ਵਾ। ਉਹਨੂੰ ਸਿਰਫ ਸੱਜੇ ਪਾਸੇ ਦੇ ਟ੍ਰੈਜਰੀ ਬੈਂਚਸ ਦਿਖਦੇ ਆ। ਅਸੀਂ ਕਮਲੇ ਨਹੀਂਗੇ, ਅਸੀਂ ਨਲਾਇਕ ਨਹੀਂਗੇ, ਸਾਨੂੰ ਸਾਰੀ ਸਮਝ ਆ। ਜਦੋਂ ਸਪੀਕਰ ਕਿਸੇ ਨੂੰ ਬੋਲਣ ਹੀ ਨਹੀਂ ਦਿੰਦਾ ਤੇ ਸਾਡੇ ਕੋਲ ਕੋਈ ਰਾਹ ਨਹੀਂਗਾ ਕਿ ਅਸੀਂ ਹਰ ਕਿਸਮ ਦੀ ਗਲਤ ਗੱਲਾਂ, ਚਾਹੇ ਉਹ ਲਾਈਵ ਵੀਡੀਓ ਦੇ ਰਾਹੀਂ, ਚਾਹੇ ਅਸੀਂ ਕਾਗਜ਼ ਸੁੱਟ ਕੇ ਉਹਨੂੰ ਜਗਾਈਏ। ਉਹਦੀ ਕੱਲ ਜੋ ਹੋਇਆ, ਦਲਿਤ ਔਰਤਾਂ ਨੂੰ ਘੜੀਸਿਆ ਗਿਆ, ਚੁੰਨੀਆਂ ਲਾਹਤੀਆਂ, ਅੰਮ੍ਰਿਤਧਾਰੀ ਸਿੱਖਾਂ ਦੀਆਂ ਦਸਤਾਰਾਂ ਲਾਹਤੀਆਂ, ਦਾੜੀਆਂ ਪੱਟੀਆਂ ਗਈਆਂ। ਇਹਦੇ ਨਾਲੋਂ ਜ਼ਿਆਦਾ ਗੁੰਡਾਗਰਦੀ, ਬੁਰਸ਼ਾਗਰਦੀ ਦਾ ਨਾਚ ਇਸ ਵਿਧਾਨ ਸਭਾ 'ਚ ਜਦੋਂ ਦਾ 1966 ਦਾ ਸੂਬਾ ਬਣਿਆ ਉਦੋਂ ਤੋਂ ਅੱਜ ਤੱਕ ਨਹੀਂ ਹੋਇਆ। ਇਸ ਲਈ ਸਾਡਾ ਮਨਸੂਬਾ ਇਹ ਹੁਣ ਹੋਏਗਾ, ਸਾਡੀ ਪਾਰਟੀ ਦੇ ਲੀਡਰਸ ਅੰਦਰ ਬੈਠੇ ਨੇ, ਸਪੀਕਰ ਰਾਣਾ ਕੇਪੀ ਸਿੰਘ ਨੂੰ ਇਹ ਕੀਤੀਆਂ ਹੋਈਆਂ ਅਵਗਿਆਵਾਂ ਦੀ ਮਾਫੀ ਮੰਗਣੀ ਪਵੇਗੀ, ਵਰਨਾ ਇਹ ਹਾਊਸ ਅੱਜ ਤੱਕ ਹੀ, ਅੱਜ ਤਾਂ ਹੁਣ ਖਤਮ ਹੋ ਚੱਲਾ। ਇਹ ਡਰਾਮਾ ਸੀਗਾ, ਇਹ ਬਜਟ ਸੈਸ਼ਨ ਨਹੀਂ ਸੀਗਾ। ਇਹ ਫਾਰਸ, ਆਈ ਵਾਸ਼, ਇੱਕ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਇੱਕ ਕੋਝਾ ਮਜ਼ਾਕ ਕਿਸਾਨਾਂ ਦੇ ਨਾਲ ਕੀਤਾ ਗਿਆ ਸੀਗਾ। ਅਗਲਾ ਸੈਸ਼ਨ ਉਦੋਂ ਚੱਲੇਗਾ ਜਦੋਂ ਇਹ ਸਪੀਕਰ, ਤਾਨਾਸ਼ਾਹ ਸਪੀਕਰ, ਇਹ ਕੀਤੀ ਹੋਈ ਗਲਤ ਗੱਲਾਂ ਦੀ ਮਾਫੀ ਮੰਗੇਗਾ, ਮੈਂਬਰ ਸਾਹਿਬਾਨ ਦੇ ਕੋਲੋਂ, ਔਰਤਾਂ ਕੋਲੋਂ ਮਾਫੀ ਮੰਗੇਗਾ, ਦਲਿਤ ਗੁਰਸਿੱਖ ਅੰਮ੍ਰਿਤਧਾਰੀ ਪਿਰਮਲ ਸਿੰਘ ਖਾਲਸਾ, ਮਨਜੀਤ ਸਿੰਘ ਬਿਲਾਸਪੁਰ ਔਰ ਸਾਡੇ ਜਿਹੜੇ ਜੈ ਕਿਸ਼ਨ ਰੋੜੀ, ਜਿਨ੍ਹਾਂ ਦੀਆਂ ਦਸਤਾਰਾਂ ਲਾਹੀਆਂ, ਉਹਨਾਂ ਕੋਲੋਂ ਮਾਫੀ ਮੰਗੇਗਾ ਤਾਂ ਫਿਰ ਕੰਮ ਚੱਲੇਗਾ।
ਚਲ ਠੀਕ ਆ, ਹੁਣ ਇਹਨੂੰ ਬੰਨਿਆ ਰਹਿਣ ਦੇ।
ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਯਾਰ ਸਟਾਲ ਤੇ ਆ ਜਾਓ ਯਾਰ, ਫਿਰ ਵੀ ਸਟਾਲ ਤੇ ਆ ਜਾਓ।
ਤੁਸੀਂ ਸਟਾਲ ਤੇ ਕਰਦੇ ਆ, ਰੁਕ ਜਾਓ, ਸਟਾਲ ਤੇ ਕਰਾਂਗੇ।
ਉੱਥੇ ਸਟਾਲ ਤੇ ਦਿੰਨੇ ਆ, ਅਸੀਂ ਵਿਹਲੇ ਹੀ ਆ।
ਹਾਂ, ਉੱਤੇ ਕਰਦੇ ਆ, ਕੋਈ ਨਹੀਂ, ਇੱਥੇ ਹੀ ਆ ਸਾਰਾ ਦਿਨ ਤੁਹਾਡੇ ਕੋਲ।
ਜਿਹੜੇ ਇਦਾਂ ਨਹੀਂ ਗੱਲ ਬਣਨੀ ਹੈ। ਉਹ 6 ਫੁੱਟ ਬਸ ਬਸ, ਪਿੱਛੋਂ ਆ ਗਏ। ਇਹਨੂੰ ਥੱਲੇ ਕਰ, ਥੋੜਾ ਥੱਲੇ ਕਰੋ ਕਰਕੇ
ਇਹ ਡੰਡਾ ਪਾਓ,
ਮੰਨ ਲੈਣਾ।
ਬੰਨੀ ਨਹੀਂ ਹੁੰਦੀ। ਡੰਡਾ ਪਾਓ,
ਡੰਡੇ ਪਾਓ।
ਪਾਈਪ ਕਿੱਥੇ ਆ ਹੁਣ ਜੇ ਪੈਸੇ
ਕੈਨਪੀ ਨੂੰ ਜੋੜ ਦਿਓ ਨਾਲ।
ਚਲੋ ਵੀ ਲਾ ਚਲੋ ਇਹ ਬੰਨੇ ਪਿਆ ਰਹਿਣ ਤੋਂ ਠੀਕ ਰਹਿਣ, ਇਹਨੂੰ ਭਾਜੀ ਨਾਲ ਕਰ, ਨਾਲ ਕਰ ਲਓ, ਇਕੱਠੀ ਕਰ ਲਓ।
ਆ ਜਾਓ, ਐ ਕਰੋ, ਆਹ ਹੱਟੀ ਬਣਾ ਲੈਣ ਦਿਓ, ਸਾਡਾ ਬੈਨਰ ਆ।
ਯਾਰ ਹੱਟੀ ਸਾਜ ਲੈਣ ਤੋਂ 2 ਮਿੰਟ ਰੁਕ ਜਾਓ, 2 ਮਿੰਟ ਰੁਕ ਜਾਓ, ਹੱਟੀ 'ਚ ਖੜ ਕੇ ਕਰਾਂਗੇ ਤੁਹਾਡਾ। ਯਾਰ 2 ਮਿੰਟ ਦਾ ਵੇਟ ਕਰ ਲਓ, 2 ਮਿੰਟ ਵੇਟ ਕਰ ਲਓ ਪਲੀਜ਼।
11 ਵਜੇ ਕੀ ਹੈ? 11, ਹਲੇ ਤਾਂ 10 20 ਹੋਏ ਆ।
ਉਹ ਕੁਛ ਨਹੀਂ ਹੁੰਦਾ, 2 ਮਿੰਟ ਵੇਟ ਕਰੋ ਤੁਸੀਂ, ਰੁਕੋ ਜੀ 2 ਮਿੰਟ। ਇਹਨੂੰ ਨਾ ਇੱਥੇ ਲਾ, ਬਸ ਉਹ ਇੱਕ ਸਹੀ ਜਗ੍ਹਾ।
ਬੇਟੇ ਉਹ ਲਿਆਓ ਨਾ ਡੰਡੇ। ਹੱਥਾਂ ਨਾਲ ਫੜ ਲਓ ਯਾਰ। ਗੱਲ ਸੁਣੋ, ਬੈਂਸ, ਸਿਮਰ, ਸਿਮਰ, ਹੱਥਾਂ ਨਾਲ ਫੜ ਲਓ। ਆਓ ਅੱਗੇ ਆਓ, ਇੱਕ ਵਾਰ ਆਹ ਫੜ ਲਓ ਕੋਈ ਉਹ ਮਗਰਲੇ ਪਾਸੇ।
लगाओ।
ਆ ਫੜੋ ਇੱਕ ਸਾਈਡ ਤੋਂ ਕੋਈ, ਥੋੜਾ ਪਿੱਛੇ ਹੋ ਜਾਓ, ਤੁਹਾਨੂੰ ਥੋੜਾ ਆ ਵੀ ਨਜ਼ਰ ਆ ਜਾਊਗਾ ਵੀ ਥੋੜਾ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਉੱਪਰ ਨਾ ਕਰੋ, ਥੱਲੇ ਰੱਖੋ।
ਉਹਨਾਂ ਨੂੰ ਨੀਚੇ ਰੱਖੋ ਜੀ, ਚਲੋ
ਹਾਂਜੀ,
ਕਮਲ ਥੋੜਾ ਪਿੱਛੇ ਹੋ ਜਾ।
ਇਹ ਕੀ ਤੁਹਾਡੇ ਬਰਾਬਰ ਆਣਗੇ ਤਾਂ
सर तब पीछे बैक में
ਆ ਥੋੜੇ ਨੀਚੇ ਬੈਠੋ,
ਕੈਮਰਾ ਟੰਗ ਲਾ
आ जाएगी ना वो।
ਮਗਰ ਆਓ, ਇਹਨੂੰ ਉੱਪਰ ਕਰ ਲਿਆਓ, ਥੋੜਾ ਪਿੱਛੇ ਲਿਆਓ।
ਹਾਂ, ਬਸ ਬਸ।
ਆ ਵਾਲਾ ਇੱਕ ਇਹਦੇ ਪਿੱਛੇ ਲਿਆਓ, ਜਿਹੜੀ ਜਿਹੜੀ ਹਾਈਟ ਤੇ ਆ ਵਾ, ਮਗਰਲਾ ਵੀ ਲਿਆਓ।
ਪਿੱਛੇ ਇੰਦਰ, ਪਿੱਛੇ ਪਿੱਛੇ ਥੋੜਾ ਥੋੜਾ।
ਥੋੜਾ ਐ ਨੂੰ
ਕਰਨ, ਪਿੱਛੇ ਹੋ ਜਾ।
की तरफ रखना, ऑडियो कम आएगी नहीं।
ਥੋੜਾ ਸ਼ਾਰਟਸ ਲੈ ਲਓ, ਫਿਰ ਅੱਗੇ ਕਰ ਲਓ।
ਉਹ ਸਰ 100 ਦਾ।
ਐਂਡ ਲਿਸਨ, ਹਾਫ ਹਾਫ।
ਹਾਂ, ਕੋਈ ਗੱਲ ਨਹੀਂ। ਹਾਂਜੀ ਸਰ, ਰੋਲ।
ਦੇਖੋ, ਅਲੱਗ ਇਸ ਕਰਕੇ ਆ ਕਿ ਉਦਣ congress ਦਾ ਇੱਕ ਰਾਜਾ ਵੜਿੰਗ, ਉਹਨੇ ਬੋਗਸ ਹੱਟੀ ਲਾਈ ਸੀ। ਉਹਨੇ ਆਪਣੇ ਵੱਲੋਂ ਸ਼ੋਅ ਕੀਤਾ ਸੀਗਾ ਜੀ ਬਾਦਲਾਂ ਨੇ ਬੜੀ ਲੁੱਟ ਖਸੁੱਟ ਕੀਤੀ ਹੈ 10 ਸਾਲ, ਰੇਤਾ ਬਜਰੀ ਕੀਤੀ ਜੀ, ਸਾਈਕਲ ਕੀਤੇ ਜੀ, ਫਲਾਨਾ ਕੀਤਾ, ਬੋਗਸ ਹੱਟੀ ਸੀ। ਅਸਲ ਹੱਟੀ ਅੱਜ ਲੱਗੀ ਹੈ।
ਬਾਦਲਾਂ ਦੀ ਹੱਟੀ ਤੇ congress ਦੇ ਮਾਫੀਆ ਨੇ ਕੀਤਾ ਕਬਜ਼ਾ। ਅੱਜ ਅਸੀਂ ਇਹ ਦੱਸਣ ਆਏ ਆ, ਦੇਖੋ ਰੇਤਾ ਦੇ ਉੱਤੇ ਕਬਜ਼ਾ ਹੋ ਗਿਆ congress ਦਾ। ਰਾਣਾ ਗੁਰਜੀਤ ਸਿੰਘ ਸਪੀਕਰ ਦਾ ਜਵਾਈ ਆ ਖੜਾ, ਆ ਦੇਖ ਲਓ ਤੁਸੀਂ, ਇਹਨਾਂ ਤੇ FIR ਦਰਜ ਆ। 12 congress ਦੇ MLA ਤੇ ਲੀਡਰਾਂ ਦਾ ਨਾਮ ਆ ਚੁੱਕਾ ਵਾ ਜਿਹੜੀ ਆਕਸ਼ਨ ਹੋਈ ਰੇਤਾ ਬਜਰੀ ਦੀ। ਔਰ ਇਸੇ ਤਰ੍ਹਾਂ ਹੀ ਜ਼ਮੀਨਾਂ ਦੇ ਉੱਤੇ ਰਾਣਾ ਗੁਰਜੀਤ ਦਾ ਆ ਗਿਆ, ਸਿਉਂਕ ਪਿੰਡ ਦੇ ਵਿੱਚ ਸਰਕਾਰੀ ਜ਼ਮੀਨ 458 ਕਨਾਲ ਤੇ ਕਬਜ਼ਾ ਕਰ ਲਿਆ। ਹਰ ਕਿਸਮ ਦਾ mafia, cable mafia, transport mafia, ਸ਼ਰਾਬ ਮਾਫੀਆ, ਤਿੰਨਾਂ ਮਹੀਨਿਆਂ 'ਚ congress ਨੇ ਅਕਾਲੀਆਂ ਦਾ ਰਿਕਾਰਡ ਤੋੜਤਾ। ਇਸ ਲਈ ਅੱਜ ਅਸਲ ਹੱਟੀ ਰਾਜੇ ਵੜਿੰਗ ਦੀ ਬੋਗਸ ਹੱਟੀ, congress ਦੀ ਬੋਗਸ ਹੱਟੀ, ਅਸਲ ਹੱਟੀ ਅੱਜ ਲਾਈ ਆ। ਬਾਕੀ ਬੈਂਸ ਸਾਹਿਬ ਤੁਹਾਨੂੰ ਦੱਸੋ
ਇੱਕ ਮਿੰਟ। ਸੁਖਮਨ ਦੇ 10 ਸਾਲ ਦੇ ਵਿੱਚ ਦੁਖਾਂਤ ਰਿਹਾ ਬਹੁਤ ਵੱਡਾ ਪੰਜਾਬ ਤੇ ਪੰਜਾਬੀਅਤ ਦੇ ਨਾਲ। 2,95,000 ਕਰੋੜ ਰੁਪਏ ਦਾ badal ਰੇਤ ਮਾਫੀਆ ਨੇ ਪੰਜਾਬ ਦਾ ਲਾਸ ਕੀਤਾ, ਠੱਗੀ ਮਾਰੀ ਮਾਫੀਆ ਬਣਾ ਕੇ। ਤੇ ਅੱਜ ਉਹ ਸੇਮ ਦਾ ਸੇਮ ਜਿਹੜਾ ਰੇਤ ਬਜਰ ਮਾਫੀਆ ਸੀ ਤੇ ਉਹ congress ਨੇ ਕਬਜ਼ੇ 'ਤੇ ਕਰ ਲਿਆ। ਮਤਲਬ ਕਿ ਬਾਦਲਾਂ ਦੀ ਹੱਟੀ ਤੇ ਕਾਂਗਰਸੀਆਂ ਦਾ ਕਬਜ਼ਾ, ਚਾਹੇ ਉਹ ਕੇਬਲ ਮਾਫੀਆ, ਚਾਹੇ ਉਹ ਪ੍ਰਾਈਵੇਟ ਸਕੂਲ ਮਾਫੀਆ, ਚਾਹੇ ਉਹ ਰੇਤ ਬਜਰ ਮਾਫੀਆ, ਪੰਜਾਬ ਦੇ ਅੰਦਰ ਜਿੰਨੇ ਬਾਦਲਾਂ ਦੇ ਮਾਫੀਏ ਸੀ ਉਹਨਾਂ ਦੇ ਉੱਤੇ congress ਨੇ ਕਬਜ਼ਾ ਕਰ ਲਿਆ। ਅੱਜ ਦੀ ਸਾਡੀ ਹੱਟੀ ਇਸ ਗੱਲ ਵਾਸਤੇ ਲਾਈ ਆ ਅਸੀਂ।
ਇਸ ਗੱਲ ਲਈ
ਜਾਓ ਹੁਣ ਉਧਰ ਨੂੰ ਜਾਓ, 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 ਆ ਗਏ ਹੋ।
ਤੁਹਾਡੇ ਵੇੜਾ ਆ ਫੜਾਓ ਹੁਣ।
ਆ ਇੱਧਰ ਆ, ਇੱਧਰ ਆ ਯਾਰ, ਆ ਗਏ, ਇੱਥੇ ਆ ਜਾਣਾ, ਇੱਧਰ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਇਧਰ ਹੀ ਰਹੋ, ਇਧਰ।
ਹੱਟ ਤਾਂ ਤਾਂ ਹੀ
ਅੱਜ ਵਧੀਆ ਦੁਕਾਨਦਾਰੀ ਚੰਗੀ ਸੀ।
ਸਹੀ ਸੱਚ ਦੀ ਦੁਕਾਨਦਾਰੀ ਹੈ, ਸੱਚ ਵਾਲੀ ਹੈ। ਹਾਂ ਹਾਂ, ਅੰਦਰ ਦੀ ਬਾਹਰ ਜਾਓ, ਸਾਰਾ
ਅੰਦਰ ਕੀ ਹੋਇਆ ਭਾਜੀ?
ਕਾਲੀ ਵੀ ਵਾਪਸ
ਆ ਜਾਓ,
ਆ ਜਿਹੜਾ ਨਾ ਪਾਇਆ ਬਾਂਸ ਉੱਤੇ ਡੰਡਿਆਂ 'ਚ, ਇਹ ਫੜ ਕੇ ਖੜੇ ਹੋ ਜਾਓ।
ਆ ਵੀ ਫੜੋ, ਆ ਅੱਗੇ ਰੱਖ ਲਓ।
ਪਿੱਛੇ ਖੜੋ ਤੁਸੀਂ ਸਮਾਂਗੇ ਇਹਨੂੰ ਲੈ ਕੇ। ਯੈਸ, ਆ ਲੈ ਕੇ ਖੜੋ। ਆ ਜਿਹੜਾ ਹੈਗਾ ਬਾਦਲਾਂ ਦੀ ਹੱਟੀ ਵਾਲਾ
ਆਓ
ਸਰ, ਇਹਨੂੰ ਚੱਕੋ, ਫੜੋ ਨਾ, ਇੱਥੇ ਲਿਆਓ ਉਹ ਵਾਲਾ, ਉਹ ਲਿਆਓ ਡੰਡਿਆਂ ਵਾਲਾ ਇੱਥੇ।
ਮੁਰਦਾਬਾਦ, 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 ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, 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 ਮੁਰਦਾਬਾਦ।
ਆਜੋ ਆਜੋ ਆਜੋ, ਥੋੜੇ ਪਿੱਛੇ ਆਜੋ ਹੁਣ ਫੁਲਕਾ ਜੀ, ਆਜੋ, ਕੁਛ ਬੰਦੇ ਪਿੱਛੇ ਆਓ, ਮਗਰਲੇ ਪਾਸੇ ਵੀ ਆਓ, ਸਾਰੇ ਜਾਣੇ ਆਓ। ਫੁਲਕਾ ਜੀ ਆਜੋ ਆਜੋ, ਇੱਥੋਂ ਆਓ। ਸੰਧੂ ਸਾਹਿਬ ਜੀ, ਥੋੜੇ ਪਿੱਛੇ ਨੂੰ ਵੀ ਆਓ ਨਾ ਕੁਛ, ਸਾਨੂੰ ਨਾ ਪਿੱਛੇ ਕਰੀ ਜਾਓ, ਬਰਾਬਰ ਹੀ ਰਹਿ।
ਹਾਂ ਹਾਂ ਹੋ ਜਾ, ਹਾਂ ਬਿਲਕੁਲ ਸੈਣੀ ਪਿੱਛੇ ਹੋ।
ਗੁੰਡਾ ਕੇਪੀ, ਗੁੰਡਾ ਕੇਪੀ, ਫੁਲਕਾ ਸਾਹਿਬ, ਅਸੀਂ ਨਾ
ਥੱਲੇ ਨਹੀਂ ਵੀਰ, ਪਿੱਛੇ ਹੋ ਕੇ ਬੈਠੋ। ਪਿੱਛੇ ਹੋ ਭਾਈ, ਭਾਜੀ ਪਿੱਛੇ ਹੋ।
ਪੰਜਾਬ ਸਰਕਾਰ, ਦਲਿਤ ਵਿਰੋਧੀ ਸਰਕਾਰ, ਦਲਿਤ ਵਿਰੋਧੀ ਸਰਕਾਰ। ਅੱਜ ਨਾ ਅਸੀਂ ਇੱਕ ਸੰਧੂ ਸਾਹਿਬ, ਜਿਹੜੀ ਉਦੋਂ ਰਾਜੇ ਵੜਿੰਗ ਨੇ ਲਾਈ ਸੀ ਨਾ ਹੱਟੀ, ਉਹ ਸੀਗੀ ਬੋਗਸ ਹੱਟੀ। ਅਸੀਂ ਆਹ ਹੱਟੀ ਅਸਲੀ ਲਾਈ ਆ ਕਿ
ਇਹਦਾ ਵੱਟ ਕੱਢ ਕੇ ਰੱਖੋ ਕਾਕੇ, ਵੱਟ ਕੱਢੋ ਇਹਦਾ।
ਆ ਵੱਟ ਕੱਢ ਕੇ ਸਿੱਧੇ। ਬਾਦਲਾਂ ਦੇ 10 ਸਾਲ ਦੇ ਲੁੱਟ ਖਸੁੱਟ ਤੇ ਰੇਤਾ ਬਜਰੀ ਤੇ congress ਦੇ ਮਾਫੀਆ ਨੇ 3 ਮਹੀਨਿਆਂ ਚ ਕੀਤਾ ਬਾਦਲਾਂ ਦੀ ਰੇਤ ਬਜਰੀ ਮਾਫੀਆ ਹੱਟੀ ਤੇ 3 ਮਹੀਨਿਆਂ ਚ congress ਦੇ ਮਾਫੀਆ ਨੇ ਕੀਤਾ।
ਕਬਜ਼ਾ।
badal ਸਰਕਾਰ ਮੁਰਦਾਬਾਦ, congress ਸਰਕਾਰ ਮੁਰਦਾਬਾਦ, congress ਪਾਰਟੀ ਮੁਰਦਾਬਾਦ, ਮਾਫੀਆ ਸਪੀਕਰ ਮੁਰਦਾਬਾਦ, ਮਾਫੀਆ ਸਪੀਕਰ ਮੁਰਦਾਬਾਦ, ਸਿੱਖ ਵਿਰੋਧੀ
ਬਾਦਲਾਂ ਦੀਆਂ ਰੇਤੇ ਦੀਆਂ ਖੱਡਾਂ ਤੇ ਸਪੀਕਰ ਦੇ ਟੱਬਰ ਨੇ ਕੀਤਾ। ਬਾਦਲਾਂ ਦੀਆਂ ਰੇਤੇ ਦੀਆਂ ਖੱਡਾਂ ਤੇ ਮੰਤਰੀ ਰਾਣੇ ਨੇ ਕੀਤਾ। ਬਾਦਲਾਂ ਦੇ ਕੇਬਲ ਮਾਫੀਆ ਤੇ captain ਨੇ ਕੀਤਾ। ਬਾਦਲਾਂ ਦੇ ਰੇਤ ਮਾਫੀਆ ਤੇ ਰਾਣੇ ਸਪੀਕਰ ਨੇ ਕੀਤਾ।
ਸਿੱਖ ਵਿਰੋਧੀ ਸਰਕਾਰ, ਦਲਿਤ ਵਿਰੋਧੀ ਸਰਕਾਰ, ਔਰਤਾਂ ਵਿਰੋਧੀ ਸਰਕਾਰ, ਦਲਿਤ ਵਿਰੋਧੀ ਸਰਕਾਰ, ਗੁਰਸਿੱਖ ਵਿਰੋਧੀ ਸਰਕਾਰ, ਸਿੱਖ ਵਿਰੋਧੀ ਸਰਕਾਰ, ਦਲਿਤ ਵਿਰੋਧੀ ਸਰਕਾਰ, ਔਰਤ ਵਿਰੋਧੀ ਸਰਕਾਰ, ਰੇਤਾ ਬਜਰੀ ਮਾਫੀਆ ਦੀ ਸਰਕਾਰ, ਰੇਤਾ ਬਜਰੀ ਮਾਫੀਆ ਦੀ ਸਰਕਾਰ।
ਦੇਖੋ, ਇੱਕ ਤਾਂ ਸਾਨੂੰ ਉਦਣ ਦਾ ਸਭ ਨੂੰ ਸਸਪੈਂਡ ਕੀਤਾ ਹੋਇਆ, ਅੰਦਰ ਇੱਕ ਲਫ਼ਜ਼ ਸਪੀਕਰ ਨੇ ਨਹੀਂ ਬੋਲਣ ਦਿੱਤਾ।
ਅੰਦਰ ਨਹੀਂ ਜਾਣ ਦਿੱਤਾ ਦੋ ਬੰਦਿਆਂ ਨੂੰ, ਮੈਨੂੰ ਤੇ ਕੁਲਤਾਰ ਨੂੰ, ਕਹਿੰਦੇ ਉਸ ਗੇਟ ਆਓ।
ਇਹਦੇ ਨਾਲੋਂ ਜ਼ਿਆਦਾ ਤਾਨਾਸ਼ਾਹ ਸਪੀਕਰ ਨਹੀਂ ਸੀਗਾ। ਅਸੀਂ ਅੰਦਰ ਐਮਐਲਏ ਨੂੰ ਜਾਣ ਨਹੀਂ ਦਿੱਤਾ ਜਦ ਤੱਕ ਸਪੀਕਰ ਜਿਹੜਾ ਆਪ ਮਾਫੀਆ ਰੇਤਾ ਬਜਰੀ 'ਚ ਆ ਚੁੱਕਾ ਵਾ, ਜਦ ਤਾਈਂ ਉਹ ਸਦਨ 'ਚ ਜਿਹੜਾ ਉਹਨਾਂ ਨੇ ਦੁਰਵਿਵਹਾਰ ਕੀਤਾ, ਗੁਰਸਿੱਖਾਂ ਦਾ ਅਪਮਾਨ ਕੀਤਾ, ਦਸਤਾਰਾਂ ਲਾਹੀਆਂ, ਦਲਿਤ ਔਰਤਾਂ ਦੇ ਵਾਲ ਪੁੱਟੇ, ਚੁੰਨੀਆਂ ਲਾਹੀਆਂ ਔਰ ਜਿਹੜਾ ਘੜੀਸਿਆ ਗਿਆ ਤੇ ਜਿਹੜੀਆਂ ਗਾਲਾਂ ਕੱਢੀਆਂ, ਜਦ ਤੱਕ ਸਪੀਕਰ ਮਾਫੀ ਨਹੀਂ ਮੰਗੇਗਾ, ਇਹ ਅਗਲਾ ਸਦਨ ਵੀ ਜਿਹੜਾ ਹੈ ਅਸੀਂ ਚੱਲਣ ਨਹੀਂ ਦਿਆਂਗੇ, ਕਿਉਂਕਿ ਪੰਜਾਬੀਆਂ ਦੀ ਗੈਰਤ ਤੇ ਅਣਖ ਤੇ ਇੱਜ਼ਤ ਸਭ ਤੋਂ ਪਹਿਲਾਂ ਸੁਪਰੀਮ ਆ। ਤੇ ਦੂਜੀ ਗੱਲ, ਅੱਜ ਅਸੀਂ ਆਹ ਹੱਟੀ ਲਾਈ। ਇੱਕ ਦਿਨ ਰਾਜੇ ਵੜਿੰਗ ਨੇ ਪਰਸੋਂ ਹੱਟੀ ਲਾਈ ਸੀ, ਚੌਥ ਬੋਗਸ ਹੱਟੀ। ਉਹਨੇ ਆਪਣਾ ਦਿਖਾਇਆ ਜੀ ਸਾਈਕਲ ਵਿਕਦੇ ਜੀ ਫਲਾਨਾ। ਅਸੀਂ ਹੱਟੀ ਲਾਈ ਅੱਜ ਅਸਲੀ। congress ਨੇ ਜੋ ਅਕਾਲੀ ਦਲ ਨੇ 10 ਸਾਲ ਚ ਲੁੱਟ ਖਸੁੱਟ ਕੀਤੀ ਸੀ ਨਾ, 3 ਮਹੀਨਿਆਂ ਚ ਰਿਕਾਰਡ ਤੋੜਤਾ ਸਾਡਾ। ਅਸੀਂ ਇਹਦਾ ਨਾਮ ਰੱਖਿਆ ਕਿ congress ਦੇ ਮਾਫੀਆ ਨੇ 3 ਮਹੀਨਿਆਂ ਚ ਕੀਤਾ ਬਾਦਲਾਂ ਦੀ ਹੱਟੀ ਤੇ।
ਵੈਸਾ ਇਹਨੂੰ ਤੁਸੀਂ ਵਿਧਾਨ ਸਭਾ 'ਚ ਖਤਮ ਹੋ ਰਹੀ ਹੈ, ਇਹਨੂੰ ਫੀਲਡ 'ਚ ਲਿਜਾ ਰਹੇ ਹੋ ਸਾਰੇ ਪ੍ਰੋਗਰਾਮ?
12,377 ਕਰੋੜ ਰੁਪਈਆ, ਉਹ ਦੇਖੋ ਕੇਬਲ ਮਾਫੀਆ ਦੀ ਫੋਟੋ ਆ। 2,95,000 ਕਰੋੜ ਰੁਪਈਆ ਠੱਗੀ ਠੋਰੀ ਬੇਈਮਾਨੀ ਮਾਫੀਆ ਦੀ ਹੱਟੀ ਤੇ ਕਾਂਗਰਸੀਆਂ ਨੇ 3 ਮਹੀਨਿਆਂ ਦੇ ਵਿੱਚ ਕਬਜ਼ਾ ਕਰ ਲਿਆ। ਅੱਜ ਇਹ ਕਨਸੈਪਟ ਤੇ ਅਸੀਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਤੇ ਮੁੱਖ ਮੰਤਰੀ ਨੂੰ ਤੁਹਾਡੇ ਜਰੀਏ ਦੱਸਣਾ ਚਾਹੁੰਦੇ ਆ ਕਿ ਪੰਜਾਬੀ ਗੈਰਤਮੰਦ ਹੈ, ਧੀਆਂ ਭੈਣਾਂ ਦੀ ਇੱਜ਼ਤ ਦੀ ਰਖਵਾਲੀ ਕਰਨ ਲਈ ਜਾਣੇ ਜਾਂਦੇ, ਤੇ ਤੁਸੀਂ ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਰੋਲੋ, ਸਾਡੇ ਵੀਰਾਂ ਦੀਆਂ ਪੱਗਾਂ ਰੋਲੋ, ਸਾਨੂੰ ਕਦਾਚਿਤ ਪ੍ਰਵਾਨ ਨਹੀਂ। ਅਗਲਾ ਹਾਊਸ ਅਸੀਂ ਚੱਲਣ ਨਹੀਂ ਦਿਆਂਗੇ ਜਿੰਨੀ ਦੇਰ ਤੱਕ ਸਰਕਾਰ ਤੇ ਸਪੀਕਰ ਆਪਣੇ ਇਸ ਕੀਤੇ ਬੱਜਰ ਗੁਨਾਹ ਦੀ ਮਾਫੀ ਨਹੀਂ ਮੰਗਣਗੇ। ਪੰਜਾਬ ਦੇ ਅੰਦਰ ਅਸੀਂ ਇਹ ਗਲੀ ਗਲੀ, ਕੂਚੇ ਕੂਚੇ, ਪਿੰਡ ਪਿੰਡ, ਹਰ ਮਹੱਲੇ ਇਹ ਲਹਿਰ ਲੈ ਕੇ ਜਾਵਾਂਗੇ ਮਾਫੀਆ ਦੇ ਵਿਰੁੱਧ।
ਸੱਜਣ ਟਾਈਟਲਰ ਸਪੀਕਰ ਮੁਰਦਾਬਾਦ! ਸੱਜਣ ਟਾਈਟਲਰ ਸਪੀਕਰ ਮੁਰਦਾਬਾਦ! ਸੱਜਣ ਟਾਈਟਲਰ ਸਪੀਕਰ ਮੁਰਦਾਬਾਦ!
ਕੱਲ ਸਪੀਕਰ ਨੇ ਕਿਸੇ ਨੂੰ ਸਸਪੈਂਡ ਨਹੀਂ ਕੀਤਾ ਸੀ। ਵਿਧਾਨ ਸਭਾ ਦੇ ਰੂਲ ਦੇ ਮੁਤਾਬਕ ਜਦੋਂ ਸਸਪੈਂਡ ਹੁੰਦਾ, ਮੈਂਬਰ ਦਾ ਨਾਮ ਲੈ ਕੇ ਸਸਪੈਂਡ ਕੀਤਾ ਜਾਂਦਾ। ਸਪੀਕਰ ਨੇ ਕਿਹਾ, ਮੈਂ ਸਾਰੇ aam aarmi party ਤੇ ਲੋਕ ਇਨਸਾਫ ਦੇ ਮੈਂਬਰਾਂ ਨੂੰ ਸਸਪੈਂਡ ਕਰਦਾ, ਕੋਈ ਸਸਪੈਂਸ਼ਨ ਨਹੀਂ ਹੁੰਦੀ। ਜਦੋਂ ਫਿਰ ਵੀ ਸਾਨੂੰ ਚੁੱਕ ਕੇ ਬਾਹਰ ਸੁੱਟਤਾ। ਜਦੋਂ ਅਸੀਂ ਬਾਹਰ ਆਏ ਤਾਂ ਉੱਥੇ ਬਾਹਰ ਕੋਈ ਬੋਰਡ ਵੀ ਨਹੀਂ ਸੀ ਲੱਗਿਆ ਹੋਇਆ, ਨੋਟਿਸ ਨਹੀਂ ਸੀ ਲੱਗਿਆ ਕਿ ਮੈਂਬਰ ਸਸਪੈਂਡਡ ਆ। ਅਸੀਂ ਜਾ ਕੇ ਅੰਦਰ ਆਪਣੀਆਂ ਕੁਰਸੀਆਂ ਤੇ ਬੈਠ ਗਏ। ਕੁਰਸੀਆਂ ਤੇ ਬੈਠ ਕੇ ਹਾਊਸ ਨੂੰ ਅਡਜਰਨ ਕਰਤਾ। ਅਡਜਰਨ ਕਰਨ ਤੋਂ ਮਗਰੋਂ ਅਡਜਰਨਡ ਹਾਊਸ ਦੇ ਵਿੱਚ ਕੁਰਸੀਆਂ ਤੇ ਆਪਣੀਆਂ ਸੀਟਾਂ ਤੇ ਬੈਠੇ ਹੋਏ ਖਿੱਚ ਖਿੱਚ ਕੇ ਜਾ ਕੇ ਮੈਂਬਰਾਂ ਨੂੰ ਕੁੱਟ-ਕੁੱਟ ਕੇ ਕੁੱਟਦੇ ਹੋਏ ਬਾਹਰ ਕੱਢਿਆ। ਉਸ ਤੋਂ ਮਗਰੋਂ ਜਦੋਂ ਹਾਊਸ ਵਾਪਸ ਸ਼ੁਰੂ ਹੋਇਆ, ਉਦੋਂ ਮਗਰੋਂ ਸਪੀਕਰ ਨੇ ਅਨਾਉਂਸ ਕਰਕੇ ਨਾਮ ਲੈ ਕੇ ਮੈਂਬਰਾਂ ਨੂੰ ਸਸਪੈਂਡ ਕੀਤਾ।
ਫੁਲਕਾ ਸਾਹਿਬ,
ਤਾਂ ਮੈਂਬਰ ਸਸਪੈਂਡ ਉਦੋਂ ਹੋਇਆ ਜਦੋਂ ਉਹਨੇ ਸਾਨੂੰ ਬਾਹਰ ਕੱਢ ਕੇ ਉੱਥੇ ਉਦੋਂ ਮਗਰੋਂ ਕੀਤਾ। ਦੂਜੀ ਗੱਲ, ਅੱਜ ਸਵੇਰੇ
ਫੁਲਕਾ ਸਾਹਿਬ, ਇੱਕ ਗੱਲ ਬੜੀ ਚਰਚਾ ਚੱਲੀ ਕੱਲ ਕਿ ਜਿਹੜਾ ਅਕਾਲੀ ਦਲ ਤੇ aam aarmi party ਵਿਧਾਨ ਸਭਾ ਦੇ ਬਾਹਰ ਚੋਣਾਂ 'ਚ ਇੱਕ ਦੂਜੇ ਨੂੰ ਦੇਖਣਾ ਪਸੰਦ ਨਹੀਂ ਕਰਦਾ ਸੀ, ਉਹ ਇਕੱਠੇ ਹੋ ਗਏ। ਕੱਲ ਸੋਸ਼ਲ ਮੀਡੀਆ ਤੇ ਬੜੀ ਚਰਚਾ ਹੋਈ ਕਿ ਟੋਪੀਆਂ ਵਾਲਿਆਂ ਦੀ ਮਦਦ ਕਰਨ ਪੱਗਾਂ ਵਾਲੇ ਆ ਗਏ।
ਕੱਲ ਜਦੋਂ ਇਹਨਾਂ ਨੇ ਦਸਤਾਰਾਂ ਥੱਲੇ ਉੱਥੇ ਵਿਧਾਨ ਸਭਾ ਦੀ ਜ਼ਮੀਨ ਦੇ ਉੱਪਰ ਸੁੱਟੀਆਂ ਤੇ ਉਦੋਂ ਭੈਣਾਂ ਦੀਆਂ ਚੁੰਨੀਆਂ ਲਾਹਤੀਆਂ, ਕੱਪੜਿਆਂ ਤੱਕ ਫਾੜਤੇ, ਤਾਂ ਉਦੋਂ ਦਸਤਾਰ ਥੱਲੇ ਪਈ ਦੇਖ ਕੇ ਅਕਾਲੀ ਦਲ ਵਾਲਿਆਂ ਨੇ ਚੁੱਕੀ ਤੇ ਚੁੱਕ ਕੇ ਉਹਨੂੰ ਬਾਹਰ ਲਾ ਕੇ ਪੂਰੀ ਇੱਜ਼ਤ ਦੇ ਨਾਲ ਜਾ ਕੇ ਉਹ ਮੈਂਬਰ ਮਨਜੀਤ ਸਿੰਘ ਬਿਲਾਸਪੁਰ ਨੂੰ ਜਾ ਕੇ ਹਸਪਤਾਲ ਦੇ ਵਿੱਚ ਦਿੱਤੀ।
ਪਰ ਇਹ ਉਹਨਾਂ ਸਰ, ਚਰਚਾ ਇਹ ਚੱਲੀ ਕਿ ਪੱਗਾਂ aam aarmi party ਨੇ ਬਣਾਈਆਂ, ਕੈਸ਼ ਅਕਾਲੀ ਦਲ ਕਰਦਾ।
ਇਹ ਦਸਤਾਰ ਸੀ, ਇਹ ਦਸਤਾਰ ਦੀ ਮੇਰੀ ਵੀ ਇਹ ਦਸਤਾਰ ਦੀ ਇਹ ਕੈਸ਼ ਦੀ ਕੋਈ ਗੱਲ ਨਹੀਂ। ਜਿੱਥੋਂ ਤੱਕ ਪੱਗ ਦੀ
ਇਹ ਮਾਨਹਾਨੀ ਪੋਲਿਟਿਕਸ ਇਹ ਤੇ ਅਕਾਲੀ ਦਲ ਨੇ ਕੀਤੀ, ਪੋਲਿਟਿਕਸ ਅਕਾਲੀ ਦਲ ਨੇ ਕੀਤੀ।
ਦੋ ਵੱਡੀਆਂ ਚੀਜ਼ਾਂ, ਜਿੱਥੋਂ ਤੱਕ ਪੱਗ ਦੀ ਇੱਜ਼ਤ ਦਾ ਸਵਾਲ ਆ, ਜਿੱਥੋਂ ਤੱਕ ਪੱਗ ਦੀ ਇੱਜ਼ਤ ਦਾ ਸਵਾਲ ਆ ਤੇ ਆਪੋਜੀਸ਼ਨ ਦੇ ਰਾਈਟ ਡੈਮੋਕ੍ਰੇਸੀ ਦਾ ਸਵਾਲ ਆ, ਉਦੋਂ ਪਾਰਟੀਬਾਜ਼ੀ ਕੋਈ ਨਹੀਂ ਬਚਾਉਂਦੀ।
ਤੁਸੀਂ
ਅੱਜ ਮੈਂ ਸਵੇਰੇ ਜਦੋਂ ਸਦਨ ਸ਼ੁਰੂ ਹੋਇਆ, ਮੈਂ ਇੱਕ ਮੋਸ਼ਨ ਮੂਵ ਕੀਤਾ ਕਿ ਕੱਲ ਇਸ ਸਦਨ ਦੇ ਵਿੱਚ ਪੱਗਾਂ ਦੀ ਬੇਇੱਜ਼ਤੀ ਹੋਈ, ਭੈਣਾਂ ਦੀ, ਮਹਿਲਾ ਦੀ ਬੇਇੱਜ਼ਤੀ ਹੋਈ, ਦਲਿਤਾਂ ਦੀ ਬੇਇੱਜ਼ਤੀ ਹੋਈ, ਇਸ ਕਰਕੇ ਹਾਊਸ ਇੱਥੇ ਮਤਾ ਪਾਸ ਕਰੇ, ਮਾਫੀ ਮੰਗੇ ਤੇ ਸਪੀਕਰ ਮਾਫੀ ਮੰਗੇ। ਉਹ ਮਤਾ congress ਵਾਲਿਆਂ ਨੇ ਚੁੱਪ ਕਰਕੇ ਬੈਠੇ ਰਹੇ, ਉਹ ਮਤੇ ਦਾ ਕੋਈ ਸਮਰਥਨ ਨਹੀਂ ਕੀਤਾ। ਸਪੀਕਰ ਨੇ ਉਹ ਮਤਾ ਸਾਨੂੰ ਮੂਵ ਕਰਨ ਦੀ ਇਜਾਜ਼ਤ ਹੀ ਨਹੀਂ ਦਿੱਤੀ।
ਹੁਣ ਫੁਲਕਾ ਸਾਹਿਬ, ਅਗਲਾ ਪ੍ਰੋਗਰਾਮ ਕੀ ਹੈਗਾ?
ਤੇ ਇਹ
ਅਗਲਾ ਪ੍ਰੋਗਰਾਮ ਆਦਮੀ ਪਾਰਟੀ ਦਾ, ਅੱਜ ਵਿਧਾਨ ਸਭਾ ਖਤਮ ਹੋ ਰਹੀ ਹੈ।
ਅਗਲਾ ਪ੍ਰੋਗਰਾਮ ਅਸੀਂ ਇਹ ਜੋ ਦਲਿਤਾਂ ਦੀ ਬੇਇੱਜ਼ਤੀ ਕੀਤੀ, ਜੋ ਇਹਨਾਂ ਨੇ ਬਜਟ ਦੇ ਵਿੱਚ ਦਲਿਤਾਂ ਦਾ ਮਜ਼ਾਕ ਕੀਤਾ ਕਿ 92 92 ਰੁਪਏ ਸਿਰਫ ਦਲਿਤਾਂ ਨੂੰ ਦਿੱਤੇ ਆ, ਤੇ ਜੋ ਇਹਨਾਂ ਨੇ ਬੀਬੀਆਂ ਦੀ ਇੱਥੇ ਬੇਇੱਜ਼ਤੀ ਕੀਤੀ, ਜੋ ਪੱਗਾਂ ਇਹਨਾਂ ਨੇ ਜ਼ਮੀਨ ਤੇ ਪੈਰਾਂ 'ਚ ਰੋਲੀਆਂ, ਇਹ ਜਿਹੜੀ ਮੁਹਿੰਮ ਆ ਇਹਨੂੰ ਅਸੀਂ ਜਾਰੀ ਰੱਖਾਂਗੇ।
ਤਾਂ ਇਹ aam aarmi party ਦੇ ਲੀਡਰ ਤੇ ਲੋਕ ਇਨਸਾਫ ਪਾਰਟੀ ਦੇ ਲੀਡਰ ਸੀ, ਜਿਨ੍ਹਾਂ ਦਾ ਕਹਿਣਾ ਕਿ ਉਹਨਾਂ ਦੇ ਨਾਲ ਧੱਕਾ ਹੋਇਆ ਵਿਧਾਨ ਸਭਾ ਦੇ ਅੰਦਰ, ਇਸੇ ਕਰਕੇ ਆਵਾਜ਼ ਬੁਲੰਦ ਕੀਤੀ ਗਈ ਹੈ। ਪਰ ਇਹ ਬੜੀ ਸ਼ਰਮਨਾਕ ਗੱਲ ਆ ਕਿ ਲੋਕਤੰਤਰ ਦੇ ਮੰਦਰ ਦੇ ਅੰਦਰ ਇਸ ਤਰ੍ਹਾਂ ਦਾ ਮਾਹੌਲ ਬਣਦਾ, ਚਾਹੇ ਉਹ ਸਪੀਕਰ ਆ ਚਾਹੇ ਵਿਰੋਧੀ ਧਿਰ ਆ। ਲੋਕਤੰਤਰ ਦਾ ਮੰਦਰ ਕਿਹਾ ਜਾਂਦਾ ਵਿਧਾਨ ਸਭਾ ਨੂੰ, ਤੇ ਉਹਦੇ ਅੰਦਰ ਜਿਸ ਤਰ੍ਹਾਂ ਦੀਆਂ ਕਾਰਵਾਈਆਂ ਹੋਈਆਂ ਨੇ ਉਹ।
ਦੇਖੋ, ਕੱਲ captain ਸਾਹਿਬ ਨੇ ਫੂਲਕਾ ਸਾਹਿਬ ਤੇ ਮੇਰੇ ਬਾਰੇ ਇੱਕ ਟਿੱਪਣੀ ਕੀਤੀ ਆ ਕਿ ਇੱਕ ਬੜਾ ਪੁਰਾਣਾ ਸੀਨੀਅਰ ਵਕੀਲ ਔਰ ਇੱਕ ਪੁਰਾਣਾ ਸੰਪਾਦਕ ਐਡੀਟਰ, ਇਹ ਹਾਊਸ ਨੂੰ ਹੁਣ ਤੱਕ ਕਵਰ ਕਰਦੇ ਰਹੇ ਆ। ਹਾਊਸ ਦੇ ਵਿੱਚ ਜੋ ਧੱਕਾਸ਼ਾਹੀ ਹੁੰਦੀ ਰਹੀ ਆ ਜਾਂ ਹਾਊਸ ਦੇ ਵਿੱਚ ਜੋ ਵੀ ਡੈਕੋਰਮ ਟੁੱਟਦਾ ਰਿਹਾ ਵਾ, ਉਹਨੂੰ ਕਵਰ ਕਰਦੇ ਰਹੇ ਆ, ਜ਼ਰੂਰ ਕਰਦੇ ਰਹੇ ਆ। ਪਰ ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਵਾਂ ਕਿ ਅਸੀਂ ਸਭ ਤੋਂ ਪਹਿਲਾਂ ਜਿਹੜੀ ਲੋਕਾਂ ਨਾਲ ਜ਼ਿਆਦਤੀਆਂ, ਜਦੋਂ ਲੋਕਾਂ ਦੇ ਹੱਕ ਖੋਏ ਜਾਂਦੇ ਆ, ਅਸੀਂ ਉਹਦੀ ਕਦਰ ਕਰਦੇ ਹੋਏ ਉਹਨਾਂ ਨੂੰ ਅਸੀਂ ਪ੍ਰੋਟੈਕਟ ਕਰਦੇ ਰਹੇ ਆ। ਤਾਂ ਅੱਜ ਵੀ ਅਸੀਂ ਉੱਥੇ ਹੀ ਖੜੇ ਆ ਜਿੱਥੇ ਅਸੀਂ ਸਾਰੀ ਉਮਰ ਲਾਤੀ ਆ ਇਸ ਕੰਮ ਦੇ ਵਿੱਚ। ਮੈਂ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਰੋਜ਼ ਇੱਕ ਗਲਤ ਨਵੀਂ ਪ੍ਰਥਾ ਇਸ ਹਾਊਸ ਦੇ ਵਿੱਚ ਸ਼ੁਰੂ ਹੋ ਰਹੀ ਆ। ਸਭ ਤੋਂ ਪਹਿਲਾਂ ਸਾਡੇ ਦੋ ਮੈਂਬਰਸ ਨੂੰ ਬਾਹਰ ਕੱਢਤਾ, ਕੋਈ ਵਜ੍ਹਾ ਨਹੀਂ ਸੀ। ਜਦੋਂ ਉਹ ਮੈਟਰ ਪ੍ਰਿਵਿਲੇਜ ਕਮੇਟੀ ਨੂੰ ਰੈਫਰ ਕੀਤਾ ਗਿਆ ਵਾ।